ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਕਿ ਜੇਕਰ ਕਿਸੇ ਦੇ ਮਨ ਦੇ ਵਿੱਚ ਕੁਝ ਕਰਨ ਦੀ ਚਾਹਤ ਹੋਵੇ ਤਾਂ ਉਹ ਹਰ ਉਹ ਮੰਜ਼ਿਲ ਪ੍ਰਾਪਤ ਕਰ ਸਕਦਾ ਜਿਸ ਚੀਜ਼ ਦੀ ਉਹ ਚਾਹਤ ਰੱਖਦਾ। ਇਸ ਤਰ੍ਹਾਂ ਦਾ ਹੀ ਕੁਝ ਕਰ ਦਿਖਾਇਆ ਰਾਹੁਲ ਸ਼ਰਮਾ ਜੀ ਹੈਗੇ ਨੇ, ਜਿਨ੍ਹਾਂ ਨੇ ਵੇਟ ਲਿਫਟਿੰਗ ਦੇ ਵਿੱਚ ਵਰਲਡ ਦੇ ਵਿੱਚ ਕਹਿ ਸਕਦੇ ਹਾਂ ਤਿੰਨ ਜਿਹੜੇ ਮੈਡਲ ਜਿੱਤੇ ਨੇ, ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਕੀਤਾ ਉਹਨਾਂ ਆਪਣੀ ਸੂਬੇ ਦਾ ਜਾਂ ਕਹਿ ਸਕਦੇ ਹਾਂ ਦੇਸ਼ ਦਾ, ਉੱਥੇ ਆਪਣੇ ਪੰਜਾਬ ਜਾਂ ਸੂਬੇ ਦਾ ਕਹਿ ਲਈਏ ਜਾਂ ਸਰਕਾਰਾਂ ਦਾ ਕਹਿ ਲਈਏ ਕਾਫੀ ਮਾਣ ਵਧਾਇਆ। ਦੱਸਦੇ ਉਸੇ ਨੂੰ ਲੈ ਕੇ ਅੱਜ ਜਿਹੜੇ ਰਾਹੁਲ ਸ਼ਰਮਾ ਜੀ, ਜਿਹੜੇ ਭੋਏ ਦੇ ਸਾਬਕਾ ਵਿਧਾਇਕ ਹੈਗੇ ਜੋਗਿੰਦਰਪਾਲ ਜੀ, ਉਹਨਾਂ ਦੇ ਦਫ਼ਤਰ ਪਹੁੰਚੇ ਸੀਗੇ, ਜਿੱਥੇ ਸਾਬਕਾ ਵਿਧਾਇਕ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਗਈਆਂ ਤੇ ਉਹਨਾਂ ਵੱਲੋਂ ਇੱਕ ਮੈਸੇਜ ਵੀ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਹਰ ਯੁਵਾ ਨੂੰ ਚਾਹੀਦਾ ਕਿ ਇਸ ਤਰ੍ਹਾਂ ਦਾ ਕੁਝ ਸੋਚਿਆ ਜਾਏ ਤਾਂ ਜੋ ਦੇਸ਼ ਦੇ ਲਈ ਕੁਛ ਨਾ ਕੁਛ ਬਣ ਸਕੀਏ। ਤੇ ਨਾਲ ਹੀ ਉਹਨਾਂ ਨੇ ਸਰਕਾਰਾਂ ਤੋਂ ਮੰਗ ਵੀ ਕੀਤੀ ਹੈ ਕਿ ਇਹੋ ਜਿਹੇ ਜਿਹੜੇ ਖਿਡਾਰੀ ਨੇ, ਜਿਹੜੇ ਨੌਜਵਾਨ ਹੈਗੇ ਆ, ਉਹਨਾਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਚਾਹੇ ਉਹ ਨੌਕਰੀ ਦੇ ਵਿੱਚ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਮਦਦ ਹੋਏ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ। ਦੂਸਰੇ ਪਾਸੇ ਰਾਹੁਲ ਸ਼ਰਮਾ ਜੀ ਨਾਲ ਵੀ ਗੱਲਬਾਤ ਸੁਣਾਉਂਦੇ ਹਾਂ ਵੀ ਕਿਵੇਂ ਉਹ ਇਸ ਗੇਮ ਵੱਲ ਜੁੜੇ ਤੇ ਕਿਵੇਂ ਉਹਨਾਂ ਨੇ ਜਿਹੜਾ ਮੁਕਾਮ ਹਾਸਲ ਕੀਤਾ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਪੰਜਾਬ ਦੇ ਵਿੱਚੋਂ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚੋਂ ਰਾਹੁਲ ਸ਼ਰਮਾ ਜੀ ਪੂਰੇ ਵਰਲਡ ਦੇ ਵਿੱਚ ਔਰ ਹਿੰਦੁਸਤਾਨ ਦੇ ਪਹਿਲੇ ਬੰਦੇ ਹੈ ਜਿਨ੍ਹਾਂ ਵੇਟ ਲਿਫਟਿੰਗ ਦੇ ਵਿੱਚ ਰਿਕਾਰਡ ਕਾਇਮ ਕੀਤਾ ਔਰ ਤਿੰਨ ਗੋਲਡ ਮੈਡਲ ਜਿੱਤ ਕੇ ਆਏ ਨੇ। ਸਾਡੇ ਹਿੰਦੁਸਤਾਨ ਲਈ ਬੜੀ ਗਰਵ ਦੀ ਗੱਲ ਹੈ। ਔਰ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਬੱਚੇ ਆ, ਜਿੱਦਾਂ ਦੇਸ਼ ਦਾ ਨਾਂ ਰੋਸ਼ਨ ਕੀਤਾ, ਇਸੇ ਤਰ੍ਹਾਂ ਹੀ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਇਸ ਬੱਚੇ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਜਿੱਥੇ ਸਰਕਾਰਾਂ ਸੱਜੇ ਖੱਬੇ ਕੰਮ ਕਰਦੀਆਂ ਨੇ, ਸਰਕਾਰਾਂ ਨੂੰ ਚਾਹੀਦਾ, ਭਾਵੇਂ ਸਟੇਟ ਦੀ ਸਰਕਾਰ ਹੋਵੇ ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਕਿ ਜਦੋਂ ਵਰਲਡ ਲੈਵਲ ਦਾ ਮੁੰਡਾ ਜਿੱਤ ਕੇ ਆਇਆ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਕਰਨੀ ਚਾਹੀਦੀ ਹੈ ਔਰ ਇਹਨਾਂ ਨੂੰ ਅੱਛੇ ਮਹਿਕਮੇ ਦੇ ਵਿੱਚ ਨੌਕਰੀ ਦੇਣੀ ਚਾਹੀਦੀ ਹੈ, ਨੌਕਰੀ ਦੇ ਕੇ ਨਿਵਾਜਣਾ ਚਾਹੀਦਾ। ਔਰ ਉਹਦੇ ਨਾਲ ਨਾਲ ਸਾਡੇ ਪੰਜਾਬ ਦਾ ਵੀ ਇੱਕ ਮਾਣ ਮੁੰਡੇ ਨੇ ਵਧਾਇਆ ਔਰ ਸਾਡੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਚਾਹੀਦਾ ਅੱਛੇ ਤਰੀਕੇ ਦੇ ਨਾਲ ਵਧੀਆ ਮਹਿਕਮੇ ਦੇ ਵਿੱਚ ਇਹਨੂੰ ਨੌਕਰੀ ਦੇਣੀ ਚਾਹੀਦੀ ਹੈ ਔਰ ਇਹਦੀ ਜਿੰਨੀ ਸਹਾਇਤਾ ਹੋ ਸਕਦੀ ਹੈ ਕਰਨੀ ਚਾਹੀਦੀ ਹੈ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਿਸ ਤਰ੍ਹਾਂ ਰਾਹੁਲ ਸ਼ਰਮਾ ਜੀ ਨੇ ਮਿਹਨਤ ਕਰਕੇ ਅੱਜ ਹਿੰਦੁਸਤਾਨ ਦਾ ਨਾਂ ਜਿਹੜਾ ਰੋਸ਼ਨ ਕੀਤਾ, ਉਹ ਵੀ ਬੱਚੇ ਇਹਨਾਂ ਤੋਂ ਸੇਧ ਲੈ ਕੇ ਸਾਡੇ ਹਿੰਦੁਸਤਾਨ ਦਾ, ਪੰਜਾਬ ਦਾ ਨਾਂ ਰੋਸ਼ਨ ਕਰਨ। ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ ਨੇ, ਖਾਸ ਕਰਕੇ ਰਾਹੁਲ ਜੀ ਦੇ ਫਾਦਰ ਸਾਹਿਬ ਨੂੰ, ਉਹਨਾਂ ਦੇ ਪਰਿਵਾਰ ਨੂੰ ਮੇਰੇ ਵੱਲੋਂ ਮੁਬਾਰਕ ਹੈ। ਬਹੁਤ ਬਹੁਤ thanks ਹੈ। ਜੈ ਹਿੰਦ।
ਜੀ ਰਾਹੁਲ ਰਾਹੁਲ ਜੀ, ਗੋਲਡ ਮੈਡਲ ਜਿੱਤੇ ਨੇ ਤੁਸੀਂ, ਕਿਹੜੀ ਗੇਮ ਸੀਗੀ ਤੇ ਕਿਵੇਂ ਇਸ ਗੇਮ ਵੱਲ ਆਏ?
ਬਹੁਤ ਹੀ ਸਤਿਕਾਰ। ਸਰ, ਮੈਂ ਅੱਜ ਤੋਂ ਦਸ ਸਾਲ ਪਹਿਲਾਂ ਪਾਵਰ ਲਿਫਟਿੰਗ ਗੇਮ ਦੀ ਸਰ ਤਿਆਰੀ ਸ਼ੁਰੂ ਕੀਤੀ ਸੀ। ਸਰ, ਦਸ ਸਾਲ ਦੇ ਸਫ਼ਰ ਦੇ ਵਿੱਚ ਲਗਾਤਾਰ ਪਹਿਲੇ ਪੰਜ ਸਾਲ ਸਰ ਹਾਰ ਹੀ ਬਰਦਾਸ਼ਤ ਕੀਤੀ ਹੈ ਜੀ। ਉਸ ਤੋਂ ਬਾਅਦ ਸਰ ਲਗਾਤਾਰ ਦੇਸ਼ ਲਈ ਸਰ ਮਿਹਨਤ ਕਰਨ ਲੱਗਾ ਰਿਹਾ। ਉਸ ਤੋਂ ਬਾਅਦ ਸਰ ਮੇਰੇ ਪੰਜ ਸਾਲ ਲਗਾਤਾਰ ਪਰਮਾਤਮਾ ਨੇ ਕਿਰਪਾ ਕੀਤੀ। ਸਰ, ਪੰਜ ਸਾਲ ਦੇ ਵਿੱਚ ਮੈਂ ਪੱਚੀ ਅਚੀਵਮੈਂਟਾਂ ਸਰ ਹਾਸਲ ਕੀਤੀਆਂ ਔਰ ਪੱਚੀ ਮੇਰੇ ਕੋਲ ਸਰ ਗੋਲਡ ਮੈਡਲ ਨੇ ਔਰ ਲਗਾਤਾਰ ਸਰ ਪੰਜ ਸਾਲ ਪਰਮਾਤਮਾ ਦੀ ਕਿਰਪਾ ਨਾਲ ਸਰ ਮੈਂ ਜਿੱਤ ਪ੍ਰਾਪਤ ਕੀਤੀ ਹੈ। ਇਸ ਸਾਲ ਸਰ ਨੈਸ਼ਨਲ ਗੇਮਾਂ ਦੇ ਵਿੱਚੋਂ ਸਰ ਮੇਰੀ ਸਿਲੈਕਸ਼ਨ ਹੋਈ ਸੀ ਵਰਲਡ ਗੇਮਾਂ ਦੇ ਲਈ। ਸਾਡੇ ਭਾਰਤ ਦੇ ਵਿੱਚੋਂ ਟੋਟਲ ਸੋਲਾਂ ਖਿਡਾਰੀ ਸੀ ਜਿਹੜੇ ਵਰਲਡ ਗੇਮਾਂ ਦੇ ਲਈ ਸਰ ਗਏ ਸੀਗੇ ਔਰ ਉਹਨਾਂ ਦੇ ਵਿੱਚੋਂ ਸਰ ਇੱਕ ਮੈਂ ਸੀਗਾ ਮਤਲਬ। ਔਰ ਉਹਦੇ ਵਿੱਚੋਂ ਸਰ ਪਰਮਾਤਮਾ ਦੀ ਕਿਰਪਾ ਨਾਲ ਸਰ ਸਭ ਤੋਂ ਜ਼ਿਆਦਾ ਜਿਹੜੇ ਮੈਡਲ ਆ ਸਰ ਮੈਂ ਹੀ ਪ੍ਰਾਪਤ ਕੀਤੇ ਆ। ਪਰਮਾਤਮਾ ਦੀ ਜੋ ਮਿਹਰ ਹੋਈ ਆ, ਤਿੰਨ ਗੋਲਡ ਮੈਡਲ ਆਪਣੇ ਦੇਸ਼ ਭਾਰਤ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਜ਼ਿਲ੍ਹੇ ਲਈ ਸਰ ਮੈਂ ਲੈ ਕੇ ਆਇਆ ਜੀ। ਔਰ ਇਸ ਦੇ ਲਈ ਆਪਣੇ ਦੇਸ਼ ਵਾਸੀਆਂ ਦਾ, ਆਪਣੇ ਭਾਰਤ ਵਾਸੀਆਂ ਦਾ ਸਰ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਔਰ ਅੱਗੇ ਸਰ ਮੇਰੀ ਅਚੀਵਮੈਂਟ ਸਰ ਕਾਮਨਵੈਲਥ ਗੇਮਾਂ ਜਿਹੜੀ ਆ ਰਹੀਆਂ ਨੇ ਉਹ ਹੋਏਗੀ। ਦੇਸ਼ ਭਾਰਤ ਲਈ ਸਰ ਮੈਂ ਮਿਹਨਤ ਕਰ ਰਿਹਾ ਔਰ ਕਾਮਨਵੈਲਥ ਗੇਮਾਂ ਦੇ ਵਿੱਚੋਂ ਸਰ ਮੈਂ ਆਪਣੇ ਦੇਸ਼ ਭਾਰਤ ਦੇ ਲਈ ਸਰ ਫਿਰ ਤੋਂ ਇਸੇ ਤਰ੍ਹਾਂ ਸਰ ਉਪਲਬਧੀ ਹਾਸਲ ਕਰਕੇ ਸਰ ਮੈਂ ਮੈਡਲ ਲੈ ਕੇ ਆਵਾਂਗਾ ਜੀ।
ਸਰਕਾਰ ਵੱਲੋਂ ਵੀ ਕੁਛ ਉਪਰਾਲਾ ਕੀਤਾ ਤੁਹਾਡੇ ਵਾਸਤੇ ਵੀ ਜਾਂ ਕੋਈ
ਜੀ ਸਰ, ਸਰਕਾਰ ਵੱਲੋਂ ਸਰ ਦੇਖ ਲਓ, ਹਜੇ ਤਾਂ ਸਰ ਸਰਕਾਰ ਦੀ ਸਰ ਖੈਰ ਕਾਰਗੁਜ਼ਾਰੀ ਸਰ ਚੱਲ ਰਹੀ ਹੈ। ਦੇਖੋ, ਮੈਂ ਇਸ ਬਾਰੇ ਸਰ ਹਜੇ ਕੁਛ ਕਹਿਣਾ ਨਹੀਂ ਚਾਹੁੰਦਾ। ਸਰਕਾਰ ਦੀ ਸਰ ਜੋ ਵੀ ਕਾਰਗੁਜ਼ਾਰੀ ਹੋਏਗੀ ਸਰ ਉਹਦਾ ਮੈਂ ਸਵਾਗਤ ਕਰਾਂਗਾ।
ਯੂਥ ਜਿਹੜਾ ਹੈਗਾ ਜ਼ਿਆਦਾਤਰ ਦੇਖਿਆ ਵੀ ਨਸ਼ੇ ਵੱਲ ਵੱਧਦਾ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਯੂਥ ਨੂੰ ਸਰ ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ ਸਰ ਜੋ ਵੀ ਤੁਸੀਂ ਯੋਗਦਾਨ ਕਰ ਸਕਦੇ, ਜੋ ਵੀ ਕਰ ਸਕਦੇ ਹੋ, ਤੁਹਾਡਾ ਜੋ ਵੀ ਆਪਣੇ ਦੇਸ਼ ਦੇ ਲਈ ਸਹਿਯੋਗ ਹੋਏਗਾ, ਤੁਸੀਂ ਵੱਧ ਚੜ੍ਹ ਕੇ ਸਰ ਬੜਾਵਾ ਦਿਓ ਔਰ ਨਸ਼ਿਆਂ ਤੋਂ ਸਰ ਦੂਰ ਰਹੋ।